ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦਲੇਰ ਸਿੰਘ ਬਾਠ ਵੀਰ ਦੇ ਘਰ ਆਇਆ ਦੋਸਤੋ। ਗੁਰਲਾਲ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਪਿੰਡ ਡੱਲ ਬਿਲਕੁਲ ਨਜ਼ਦੀਕ ਵਾਂ ਤਾਰਾ ਸਿੰਘ, ਖਾਲੜਾ ਪਿੰਡ ਥੋੜੀ ਦੂਰੀ ਤੇ ਆ, ਤਕਰੀਬਨ ਕੋਈ 5-4 ਕਿਲੋਮੀਟਰ ਦੀ ਦੂਰੀ ਪਿੰਡ ਖਾਲੜੇ ਦੀ ਆ। ਦਲੀਰੀ ਪਿੰਡ ਬਿਲਕੁਲ ਨਜ਼ਦੀਕ, ਕਲਸੀਆਂ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਸੋ ਬਾਰਡਰ ਬਿਲਕੁਲ ਨਜ਼ਦੀਕ ਆ, ਹਿੰਦੁਸਤਾਨ ਪਾਕਿਸਤਾਨ ਬਾਰਡਰ ਬਿਲਕੁਲ ਨਜ਼ਦੀਕ ਆ। ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਵਪਾਰ ਦਾ ਕਿੱਤਾ ਵੀਰ ਗੁਰਲਾਲ ਸਿੰਘ ਹੋਣਾਂ ਦਾ, ਵੀਰ ਦਲੇਰ ਸਿੰਘ ਬਾਠ ਹੋਣਾਂ ਦਾ। ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਫਾਰਮ ਤੇ, ਇਸ ਕਿੱਲੇ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਵਿੱਚ ਚਾਰ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਬਹੁਤ ਜ਼ਿਆਦਾ ਖੂਬਸੂਰਤ ਬਾਕਮਾਲ ਝੋਟੀ ਦਿਖਾਉਣੀ ਆ ਤੁਹਾਨੂੰ। ਕਾਫੀ ਵੀਰ ਸ਼ੌਂਕ ਰੱਖਦੇ ਆ, ਬੂਰੀ ਝੋਟੀ ਦਿਖਾਵਾਂਗੇ, ਗੋਲਡਨ ਬੂਰੀ ਆ, ਜਿਹਨੂੰ ਆਪਾਂ ਕਹਿ ਦਿੰਦੇ ਬਿਲਕੁਲ ਸੋਨੇ ਦੀ ਕੰਬਲੀ ਆ ਕਰਨ ਵਾਲੀ ਤੇ, ਠੀਕ ਹੈ ਜੀ। ਬਿਲਕੁਲ ਗੋਲਡਨ ਬੂਰੀ ਦਿਖਾਵਾਂਗੇ, ਬੜੀ ਪਿਆਰੀ ਝੋਟੀ ਆ। ਇੱਧਰ ਤਿੰਨ ਮੱਝਾਂ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਤਿੰਨੇ ਸੂਈਆਂ ਸਵਾਈਆਂ ਨੇ। ਇੱਕ ਨੀਲੀ ਰਾਵੀ ਦੇ ਵਿੱਚ ਦੋਸਤੋ ਇਹ ਮੱਝ ਦਿਖਾਵਾਂਗੇ, ਮਗਰ ਨੀਲੀ ਰਾਵੀ ਦੀ ਕੱਟੀ ਆ। ਤੇ ਬਾਕੀ ਮਾਲ ਸਾਰਾ ਸੂਇਆ ਸਵਾਇਆ, ਇੱਕੋ ਇੱਕ ਜਿਹੜੀ ਝੋਟੀ ਗੱਭਣ ਆ ਉਹ ਬੂਰੀ ਝੋਟੀ ਆ ਗੋਲਡਨ, ਠੀਕ ਆ ਜੀ। ਤਰੀਕ ਅੱਜ ਤੁਸੀਂ ਨੋਟ ਕਰ ਸਕਦੇ ਹੋ 5 ਮਾਰਚ ਤੇ ਸਮਾਂ ਕੋਈ ਸ਼ਾਮ 4:30 ਵਜੇ ਦਾ ਜਦੋਂ ਆਪਾਂ ਇਹ ਵੀਡੀਓ ਬਣਾ ਰਹੇ ਆ। ਤੇ ਕੱਲ 6 ਮਾਰਚ ਨੂੰ ਮਾਰਨਿੰਗ ਜਿਹੜੀ ਵੀਡੀਓ ਅਪਲੋਡ ਕਰ ਦਿਆਂਗੇ। ਸੋ ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਚੱਲਦੇ ਆ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਕਿਸਾਨ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਗੁਰਲਾਲ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਗੁਰਲਾਲ ਵੀਰੇ, ਠੀਕ ਠਾਕ?
ਹਾਂਜੀ।
ਲੈ ਵੀ ਗੁਰਲਾਲ, ਮਾਲ ਤਕਰੀਬਨ ਇਸੇ ਤਰ੍ਹਾਂ ਹੀ ਆਈ ਜਾਈ ਜਾਂਦੇ ਵੀਰੇ ਪਸ਼ੂ।
ਇਸ ਤਰ੍ਹਾਂ ਹੀ ਸੰਧੂ ਸਾਹਿਬ ਆਈ ਜਾਂਦੀਆਂ, ਕਰਮਾਂ ਵਾਲੀਆਂ ਤੁਰੀਆਂ ਜਾਂਦੀਆਂ।
ਆਹ।
ਦੋ ਦਿਨ ਝੜੀ ਝੁੜੀ ਲੱਗੀ ਰਹੀ ਕਰਕੇ ਘਟ ਗਏ ਬਾਹਰ, ਹੁਣ ਫੇਰ ਕੱਲ ਦਾ ਚੱਲ ਪਿਆ ਕੰਮ ਇਸ ਤਰ੍ਹਾਂ ਹੀ।
ਬਾਕੀ ਮੀਂਹ ਕਣੀ ਦਾ, ਕਣਕ ਕੁਣਕਾਂ ਦਾ, ਮੀਂਹ ਗੜੇਮਾਰੀ ਦਾ ਬਚਾ ਰਿਹਾ ਇੱਧਰ।
ਹਾਂਜੀ। ਹਾਂਜੀ, ਬਚਾਅ ਹੀ ਆ ਸੰਧੂ ਸਾਹਿਬ, ਅਜੇ ਤੇ ਮਹਾਰਾਜ ਦੀ ਕਿਰਪਾ ਹੀ ਆ।
ਚਲੋ ਸ਼ੁਕਰ ਹੈ ਮਾਲਕ ਦਾ, ਠੀਕ ਹੈ ਜੀ।
ਹਾਂ
ਸੋ ਕਾਫੀ ਹਲਕਿਆਂ ਦੇ ਵਿੱਚ ਜਿਵੇਂ ਗੜਾਮਾਰੀ ਹੋ ਗਈ, ਉਹਦੇ ਕਰਕੇ ਨੁਕਸਾਨ ਕਾਫੀ ਹੋ ਗਿਆ।
ਸੰਧੂ ਸਾਹਿਬ, ਫਸਲਾਂ ਤੋਂ ਜੱਟ ਨੂੰ ਕੋਈ ਝਾਕ ਹੁੰਦੀ ਹੈ, ਕੋਈ ਡੰਗਰ ਲੈ ਲਾਂਗੇ, ਕੋਈ ਕੰਮ ਕਰ ਲਾਂਗੇ, ਤੇ ਜਦੋਂ ਫਸਲ ਹੀ ਕਿਸੇ ਦਾ ਬਰਬਾਦ ਹੋ ਗਿਆ ਤਾਂ ਉਹਨੇ ਕੀ ਚੱਲਣਾਗਾ।
ਹਾਂ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਆਪਾਂ ਕੱਲ ਵੀ ਗੱਲ ਕਰਦੇ ਪਏ ਸੀ ਵੀ ਇੱਕੋ ਇੱਕ ਝਾਕ ਹੁੰਦੀ ਹੈ ਵੀ ਚਲੋ ਪਹਿਲਾਂ ਸੱਜੇ ਖੱਬੇ ਕਰਕੇ ਪੈਸੇ ਫੜ ਲਈਏ, ਕਰ ਲਈਏ ਤੇ ਚਲੋ ਡੇਅਰੀ ਦਾ ਕੰਮ ਚਲਾਈਏ ਨਾਲ।
ਹਾਂ ਪਰ ਸੰਧੂ ਸਾਹਿਬ, ਇਹ ਕੁਦਰਤ ਦੇ ਰੰਗ ਆ, ਕੁਝ ਨਹੀਂ ਕਰ ਸਕਦਾ ਕੋਈ।
ਜਾਂ ਕੁਦਰਤ ਦੇ ਵੇਖੋ ਜੀ, ਹਾਂ ਉਹਦੇ ਰੰਗ ਆ ਜੀ।
ਹਾਂ
ਲੈ ਵੀ ਗੁਰਲਾਲ, ਅੱਜ ਆਪਣੇ ਕੋਲ ਮੱਝਾਂ ਝੋਟੀਆਂ ਦੀ ਗੱਲ ਕਰ ਲਈਏ ਤੇ ਟੋਟਲ 4 ਨਗ ਨੇ।
ਸੰਧੂ ਸਾਹਿਬ, ਅੱਜ ਆਪਣੇ ਕੋਲ ਚਾਰ ਨਗ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਮੱਝਾਂ ਝੋਟੀਆਂ ਸੂਈਆਂ ਸਵਾਈਆਂ, ਕੋਈ ਪਹਿਲੇ ਸੂਏ, ਕੋਈ ਦੂਜੇ ਸੂਏ, ਇੱਕ ਆ ਝੋਟੀ ਗੱਭਣ ਆ ਦੂਜੇ ਸੂਏ।
ਆਹ ਆਹ ਤੇ ਬੂਰੀ ਲੈ ਆਂਦੀ ਫਿਰ ਹੈ।
ਹਾਂਜੀ, ਬੂਰੀ ਲੈ ਆਂਦੀ। ਤੇ ਇੱਕ ਆਪਣੀ ਹੋਰ ਭੈਣ ਭਰਾਵਾਂ ਨੂੰ ਬੇਨਤੀ ਆ, ਜੇ ਕੋਈ ਭੈਣ ਭਰਾ ਆਉਂਦਾ ਆਪਦੀ ਚੈੱਕ ਕਰਨ, ਆਣ ਕੇ ਤਸੱਲੀ ਕਰਕੇ ਖੜਨ।
ਆਹ ਆਹ ਹੂੰ ਹੂੰ
ਕਈ ਇਸ ਤਰ੍ਹਾਂ ਕਰਦੇ, ਭੈਣ ਭਰਾ ਆਉਂਦੇ ਆ, ਆਣ ਕੇ ਡੰਗਰ ਪਾਸ ਕਰਕੇ ਦੋ ਟਾਈਮ ਤਸੱਲੀ ਕਰਕੇ ਫੇਰ ਆਖ ਦਿੰਦੇ ਤੁਹਾਡੀ ਗਰੰਟੀ ਆ। ਉਹ ਗਰੰਟੀ ਨਹੀਂ ਹੁੰਦੀ ਜੇ ਅਗਲਾ ਆਪਦੀ ਤਸੱਲੀ ਕਰਦਾ, ਭਾਵੇਂ ਆਪਾਂ ਨੇ ਚਾਰ ਟਾਈਮ ਚੋ, ਗਰੰਟੀ ਉਹ ਹੁੰਦੀ ਹੈ ਜੇ ਆਪਣੇ ਕੋਈ ਕਹਿਣੇ ਤੇ ਲੱਦਦਾ ਇਸ ਤਰ੍ਹਾਂ ਹੀ।
ਅੱਛਾ ਅੱਛਾ, ਆਹ ਹਾ ਹਾ, ਉਸ ਤੋਂ ਬਾਅਦ ਗਾਰੰਟੀ ਦੀ ਕੋਈ ਗੱਲ ਨਹੀਂ ਕੀਤੀ ਜਾਣੀ ਚਾਹੀਦੀ।
ਹਾਂ, ਤਿੰਨ ਟਾਈਮ ਡੰਗਰ ਚੋ ਕੇ ਆਖ ਦੇਣਾ ਤੇਰੀ ਗਰੰਟੀ, ਤੇ ਫਿਰ ਆਪਾਂ ਇਹਨਾਂ ਦੇ ਵਿੱਚ ਵੜ ਕੇ ਥੋੜਾ ਵੇਖਿਆ ਸੰਧੂ ਸਾਹਿਬ।
ਆਹਾ ਲਓ ਵੀ ਠੀਕ ਹੈ ਜੀ, ਜਦੋਂ ਦੋਸਤੋ ਤਸੱਲੀ ਕਰ ਲਈ, ਠੀਕ ਹੈ ਜੀ, ਤੇ ਸਾਰਾ ਸਾਰਾ ਕੁਝ ਜਿਹੜਾ ਮਾਮਲਾ ਸਾਹਮਣੇ ਆ ਜਾਂਦਾ, ਠੀਕ ਹੈ ਜੀ, ਉਹਦੇ ਵਿੱਚ ਬਾਅਦ ਵਿੱਚ ਕੋਈ ਗਾਰੰਟੀ।
ਹਾਂ ਹਾਂਜੀ, ਹਾਂ ਸੰਧੂ ਸਾਹਿਬ, ਗਾਰੰਟੀ ਉਹ ਹੁੰਦੀ ਅਗਲਾ ਥਣਾਂ ਨੂੰ ਹੱਥ ਨਾ ਲਾਵੇ, ਭਾਰ ਪਿੱਛੇ ਦੀ ਗਾਰੰਟੀ ਉਹ ਆਪਣੀ ਤਸੱਲੀ ਹੋਊਗੀ।
ਚਲੋ ਜਿਹੜਾ ਵੀ ਆਨਲਾਈਨ ਸੌਦਾ ਕਰਦਾ ਪਿਆ।
ਹਾਂ, ਜਿਹੜਾ ਕੋਈ ਆਨਲਾਈਨ ਕਰਦਾ, ਜਿਹੜਾ ਆਣ ਕੇ ਆਪਦੀ ਤਸੱਲੀ ਕਰਕੇ ਖੜਦਾ, ਉਹਦੀ ਗਾਰੰਟੀ ਆਪਣੀ ਕਾਹਦੀ ਹੈ? ਉਹਦੀ ਗਾਰੰਟੀ ਉਹ ਦੁੱਧ ਦੀ, ਜੇ ਅਗਲਾ ਇੱਕ ਟਾਈਮ ਚੋਂਦਾ, ਦੋ ਟਾਈਮ ਚੋਂਦਾ, ਜਿੰਨਾ ਦੱਸਾਂਗੇ।
ਠੀਕ ਹੈ, ਬਿਲਕੁਲ।
ਹਾਂ,
ਲੈ ਵੀ ਗੁਰਲਾਲ ਵੀਰੇ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਸ਼ੁਰੂਆਤ ਕਰ ਲੈਂਦੇ ਆ। ਇੱਕ ਬਹੁਤ ਪਿਆਰੀ ਝੋਟੀ ਆ ਆਪਣੇ ਕੋਲ। ਇਹ ਤੁਸੀਂ ਦੱਸ ਰਹੇ ਸੀ ਵੀ ਇਹ ਦੂਜਾ ਸੂਆ ਸੂਣ ਵਾਲੀ ਆ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਣੀ ਆ।
ਆ
ਪਹਿਲੇ ਸੂਏ ਇਹਨੇ 13-14 ਕਿਲੋ ਦੁੱਧ ਚਵਾਇਆ, ਜਿਹੜੇ ਮਾਲਕਾਂ ਤੋਂ ਆਪਾਂ ਲਈ ਉਹਨਾਂ ਦੱਸਿਆ।
ਠੀਕ ਹੈ ਵੀਰੇ।
ਇਹ ਤਿਲਾਂ ਵਾਲੀ ਬੂਰੀ ਜੇ।
ਹਾਂ ਲਓ ਵੀ ਗੋਲਡਨ ਕੰਬਲੀ ਆ, ਠੀਕ ਆ ਜੀ, ਗੋਲਡਨ ਬੂਰੀ ਆ, ਬਿਲਕੁਲ ਛੋਟਾ ਸਿੰਗ, ਗਲਾਈ ਦੇ ਵਿੱਚ ਸਿੰਗ ਆ, ਮੱਥੇ ਦੇ ਵਿੱਚ ਫੁੱਲ
ਹਾਂ ਸੰਧੂ ਸਾਹਿਬ, ਇਹਦੇ ਵਿੱਚ ਸਾਰੀਆਂ ਬੂਰੀਆਂ ਮਿਕਸ ਆ। ਜੇ ਆਖੀਏ ਆਪਾਂ ਤੇ ਨੀਲੀ 'ਚ ਵੀ ਆ ਜਾਂਦੀ ਹੈ, ਮੱਥੇ ਫੁੱਲ, ਮਗਰਲੇ ਪੈਰ ਮਾੜੇ ਮਾੜੇ ਚਿੱਟੇ ਇਹਦੇ।
ਆ ਜਵਾਬ ਹੈਗਾ।
ਜੇ ਆਪਾਂ ਗੱਲ ਕਰੀਏ ਤੇ ਗੋਲਡਨ 'ਚ ਵੀ ਆਉਂਦੀ ਹੈ, ਵੇਖੋ ਜਿਸ ਤਰ੍ਹਾਂ ਕਣਕ ਪੱਕੀ ਹੁੰਦੀ ਹੈ, ਇਸ ਤਰ੍ਹਾਂ ਰੰਗ ਕਰਮਾਂ ਵਾਲੀ ਦਾ।
ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਹਾਂ, ਤੇ ਜੇ ਆਪਾਂ ਤਿਲਾਂ ਵਾਲੀ ਦੀ ਗੱਲ ਕਰੀਏ ਤੇ ਉਹ ਵੀ ਹਾਜ਼ਰ ਜੀ।
ਹੂੰ ਹੂੰ ਲਓ ਜੀ, ਠੀਕ ਆ।
ਹਾਂ
ਸੋ ਬਾਕੀ ਫੰਕਸ਼ਨਲੀ ਦੋਸਤੋ ਸਾਰੇ ਕੰਪਲੀਟ ਕਰਦੀ ਆ, ਤਿਲਾਂ ਵਾਲੀ ਵੀ ਆ, ਜਿਵੇਂ ਬੂਰੀ ਤਿਲਾਂ ਵਾਲੀ ਵੀ ਲੱਭਦੇ ਵੀਰ, ਨੀਲੀ ਦੇ ਵਿੱਚ ਵੀ ਆ ਜਾਂਦੀ ਆ, ਤੇ ਬਾਕੀ ਗੋਲਡਨ ਬੂਰੀ ਆ, ਬਹੁਤ ਵਧੀਆ ਖੂਬਸੂਰਤ ਢਾਂਚੇ ਦੀ ਇਹ ਝੋਟੀ ਆ। ਦੂਜਾ ਸੂਆ ਕਰਮਾਂ ਵਾਲੀ ਸੂਣ ਵਾਲੀ ਆ। ਸਿਫਤ ਆਪਾਂ ਘੱਟ ਕਰਾਂਗੇ, ਬਾਕੀ ਝੋਟੀ ਆਪ ਜਿਆਦੀ ਕਰਾਊਗੀ, ਠੀਕ ਹੈ ਜੀ, ਆਪ ਦੱਸੂਗੀ।
ਸੰਧੂ ਸਾਹਿਬ ਵੇਖੋ ਨਿੱਕਾ ਸਿੰਗ ਆ, ਕਿਸੇ ਗੱਲੋਂ ਨਹੀਂ ਝੋਟੀ ਖੁੰਝੀ।
ਆਹ ਦੇਖੋ ਜੀ, ਬਹੁਤ ਪਿਆਰੀ ਝੋਟੀ ਆ, ਬਿਲਕੁਲ ਗਲਾਈ ਦੇ ਵਿੱਚ ਸਿੰਗ ਤੇ ਮਿਰਗ ਵਾਂਗੂ ਤੁਰਦੀ ਹੈ ਕਰਮਾਂ ਵਾਲੀ। ਚਾਲ ਢਾਲ ਤੁਸੀਂ ਝੋਟੀ ਦੀ ਚੈੱਕ ਕਰੋ, ਸਿੰਗਲ ਹੱਡੀ ਦੇ ਵਿੱਚ, ਪੁੱਠੇ ਪਾਠੇ ਦੀ ਬੜੀ ਚੌੜੀ ਆ, ਠੀਕ ਹੈ ਜੀ, ਤੇ ਕੱਦ ਵੀ ਪੂਰਾ ਵੱਡਾ।
ਕੱਦ ਵਜਨ ਸੰਧੂ ਸਾਹਿਬ ਪੂਰਾ ਵੱਡਾ ਤੇ ਪੂਰੀ ਰਾਜੀ, ਲੱਕ ਲੁੱਕ ਐ ਪੂਰਾ ਤੋਂ ਚੌੜਾ।
ਹਾਂ ਕੱਦ ਵੱਡਾ ਬਿਲਕੁਲ ਜੀ। ਆਹ ਦੇਖੋ, ਸੋ ਰਾਜੀ ਵੀ ਕਰਮਾਂ ਵਾਲੀ ਪੂਰੀ ਹੈ, ਬਾਕਮਾਲ ਰਾਜੀ ਵੀ ਪੂਰੀ।
ਤੇ ਥਣ ਵੀ ਸੰਧੂ ਸਾਹਿਬ ਐ ਕਲਮ ਵਰਗੇ ਲੱਗੇ ਚਾਰੇ ਹੀ।
ਸਹੀ ਹੋ ਗਿਆ ਜੀ।
ਹਾਂ, ਰੂੰ ਵਰਗੀ ਆਈ ਚੱਪਣ ਚ।
ਹਾਂ
ਹਾਂ, ਆਪਾਂ ਟਿੱਪ ਕੇ ਤਸੱਲੀ ਕਰਕੇ ਕਿਲੋ 1.5 ਕਿਲੋ ਬੋਲਾ ਭਰਾ ਕੇ ਫਿਰ ਲਿਆਂਦੀ ਹੈ।
ਅੱਛਾ ਗੁਰਲਾਲ, ਅਜੇ ਵੀ ਤਕਰੀਬਨ ਦਿਨ ਕੱਢ ਜਾਊਗੀ ਹਨਾ
ਦੇਣ ਸੰਧੂ ਸਾਹਿਬ ਇਹ 7 ਤਰੀਕ ਨੂੰ ਪੂਰੇ ਹੁੰਦੇ ਆ।
7 ਤਰੀਕ ਨੂੰ।
ਹਾਂ
ਲਓ ਵੀ ਉਹਨਾਂ ਵੀਰਾਂ ਲਈ ਇੱਕ ਸ਼ੌਂਕ ਦੀ ਚੀਜ਼ ਆ, ਸ਼ੌਂਕ ਦੇ ਤੰਦ ਪਾਉਣ ਵਾਲੀ ਗੱਲਬਾਤ ਆ ਵੀ ਜਿਹੜੇ ਭਰਾ ਕਾਫੀ ਡਿਮਾਂਡ ਕਰਦੇ ਆ, ਕਿਉਂਕਿ ਕਮੈਂਟਾਂ ਦੇ ਵਿੱਚ ਵੀ ਆਪਾਂ ਚੈੱਕ ਕਰਦੇ ਰਹਿੰਦੇ, ਬੜੇ ਭਰਾਵਾਂ ਦੀ ਇੱਛਾ ਹੁੰਦੀ ਆ ਵੀ ਯਾਰ ਬੂਰੀ ਨੀਲੀ ਜਾਂ ਬੂਰੀ ਦੇ ਵਿੱਚ ਝੋਟੀ ਕੱਢੋ, ਠੀਕ ਆ।
ਸੰਧੂ ਸਾਹਿਬ ਇਹ ਗਹਿਣਾ ਏ, ਗਹਿਣਾ ਉਹ ਵੀ ਫੱਗਣ ਦੇ ਮਹੀਨੇ ਲੱਭਣਾ ਕਿਸੇ ਸੌਖੀ ਗੱਲ ਨੀ ਗੀ।
ਹਾਂ ਬਿਲਕੁਲ ਬਿਲਕੁਲ, ਸੋਨੇ ਵਰਗੀ ਝੋਟੀ ਆ ਤੇ ਹੈ ਵੀ ਰੰਗ ਵੀ ਸੋਨੇ ਵਰਗਾ ਕਰਮਾਂ ਵਾਲੀ ਦਾ ਹੈ ਵੀ ਸੋਨਾ ਹੀ ਆ।
ਤੇ ਠੰਡੀ ਸੰਧੂ ਸਾਹਿਬ ਐਡੀ ਕਰਮਾਂ ਵਾਲੀ, ਇਹ ਦੇਖੋ
ਬਾਕੀ ਆ ਵੇਖੋ ਖਲੋਤ ਵੇਖੋ ਝੋਟੀ ਦੀ ਤੁਸੀਂ,
ਗੱਭਣ ਆ, ਇੱਧਰ ਦੇਖੋ ਪਿੱਛੋਂ ਆਣ ਕੇ ਥਣ ਲਿਆ ਵਿਖਾ ਦੋ।
ਆਹ ਕਰੋ ਚੈੱਕ ਜੀ, ਠੀਕ ਆ ਜੀ।
ਹਾਂ, ਤੋਹਫਾ ਚੀਜ਼ ਆ।
ਸੋ ਠੰਡੀ ਧੀਰੀ, ਬਹੁਤ ਸੋਹਣਾ ਥਣ, ਰੁਕ ਰੁਕ ਦਾ ਹੀ ਥਣ ਕਰਮਾਂ ਵਾਲੀ ਨੂੰ ਲੱਗਾ।
ਇਹ ਦੇਖੋ ਕੋਈ ਇਹਨੂੰ ਸੰਧੂ ਸਾਹਿਬ ਵਾਸਤੇ ਵੰਗਾ ਨਹੀਂ ਪਾਇਆ, ਕੋਈ ਪਹਾੜਾ ਨਹੀਂ ਪਾਇਆ, ਇਸ ਤਰ੍ਹਾਂ ਬਹਿ ਗਿਆ ਆਪਾਂ ਤਿੱਪ ਲਈ।
ਹਾਂ
ਨਹੀਂ ਤੇ ਬਗਾਨੇ ਪਸ਼ੂ ਲਾਗੇ ਨਹੀਂ ਆਉਣ ਦਿੰਦੇ।
ਬਿਲਕੁਲ। ਲੈ ਵੀ ਗੁਰਲਾਲ, ਇੱਕ ਵਾਰੀ ਹੋਰ ਮਾੜਾ ਜਿਹਾ ਗੇੜਾ ਕਢਾ ਦੇ ਇੱਧਰ ਨੂੰ।
ਹਾਂ
ਆਹ ਕਰੋ ਚੈੱਕ, ਠੀਕ ਹੈ ਜੀ। ਸੋ ਤੋਰੇ ਤਾਰੇ ਤੋਂ ਕਰੋ ਚੈੱਕ। ਕਈ ਵਾਰ ਤਾਂ ਦੋਸਤੋ ਕਈ ਵਾਰ ਝੋਟੀਆਂ ਧੌਣ ਜੀ ਸੁੱਟ ਕੇ ਤੁਰਦੀਆਂ ਨੇ, ਬਹੁਤ ਵਧੀਆ ਚੰਗੀ ਸ਼ਾਨਦਾਰ ਕੁਆਲਿਟੀ ਆ। ਉੱਚੀ ਧੌਣ ਕਰਕੇ ਤੁਰਨਾ, ਬਿਲਕੁਲ ਖੜੀ ਧੌਣ ਕਰਕੇ ਤੁਰਨਾ, ਵੇਖੋ ਜੀ, ਇਹ ਵੀ ਖਾਸੀਅਤ ਆ ਪਸ਼ੂਆਂ ਦੀ, ਠੀਕ ਆ। ਆਹ ਦੇਖੋ, ਹਾਂ ਹਾਂ ਮੜਕ ਦੇ ਨਾਲ ਹੀ ਤੁਰਦੀ ਕਰਮਾਂ ਦੀ, ਠੀਕ ਆ ਜੀ।
ਸੰਧੂ ਸਾਹਿਬ ਚੀਜ਼ ਵੱਜੀ ਫੱਬਦੀ ਆ ਇਹਦੇ ਘਰੇ। ਹਾਂ
ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ, ਉਹ ਗੱਲਬਾਤ ਆ ਝੋਟੀ ਦੀ, ਬਹੁਤ ਖੂਬਸੂਰਤ, ਠੀਕ ਆ ਜੀ।
ਹਾਂ
ਅੱਛਾ ਗੁਰਲਾਲ, ਚਲੋ ਵੈਸੇ ਆਪਾਂ ਗੱਲ ਕਰਦੇ ਆ, ਬਾਕੀ ਮਾਲ ਜਿੰਨਾ ਵੀ ਖਰੀਦਦਾਰੀ ਕਰਦੇ ਜੇ ਲੋਕਲ ਆਪਣੇ ਬਾਰਡਰ ਏਰੀਏ ਦੇ।
ਸੰਧੂ ਸਾਹਿਬ, ਆਪਣੇ ਏਰੀਏ ਦਾ ਮਾਲ ਆ, ਆਪਾਂ ਨਹੀਂ ਆਖਣਾ ਇਹ ਫਲਾਣੇ ਥਾਂ ਲਿਆਂਦੀ ਆ, ਢੀਂਗੜੇ ਥਾਂ ਲਿਆਂਦੀ ਆ, ਇਹ ਰਾਜਸਥਾਨ ਦੇ ਬਾਰਡਰ ਤੋਂ ਆਈ ਆ ਨਾ, ਇਹ ਆਈ ਆ ਪਾਕਿਸਤਾਨ ਦੇ ਬਾਰਡਰ ਤੋਂ ਹਿਸਾਬ ਨਾਲ।
ਹਾਂ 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 ਹਾਂ
ਐਰੋ ਗਾਂ ਕੋਈ ਪਿੰਡ ਨਹੀਂ ਜੇ, ਕੋਈ ਲੈਣ ਨਹੀਂ ਦੇਣ ਨਹੀਂ, ਗਾੜੀ ਪਾਕਿਸਤਾਨ ਸ਼ੁਰੂ ਹੁੰਦਾ ਜੇ।
ਹਾਂ, ਵੀ ਇੱਥੋਂ ਤੁਰ ਫਿਰ ਕੇ ਨੇੜਿਓਂ ਬਲਕ ਬਾਰਡਰ ਬਰੀਕ ਹੀ ਆ ਕਰਮਾਂ ਦੀ।
ਹਾਂ, ਆਪਣੇ ਏਰੀਏ ਤੋਂ ਲਈ ਆਪਾਂ।
ਲਓ ਵੀ ਠੀਕ ਆ ਜੀ।
ਇਹ ਪਾਕਿਸਤਾਨੀ ਨੀਲੀ ਰਾਵੀ ਆ।
ਹੂੰ ਹੂੰ
ਇਧਰ ਦੇਖੋ ਠੰਡੀ ਧੀਰੀ ਉਂਝ ਵੀ।
ਆਹ ਕਰੋ ਚੈੱਕ, ਠੀਕ ਆ ਜੀ।
ਵਿਰਲਾ ਵੇਖੋ ਸੰਧੂ ਸਾਹਿਬ ਫਿਰ।
ਬਾਕੀ ਦੋਸਤੋ ਖਾਲੜੇ ਤੋਂ ਸਟਾਰਟ ਹੋ ਗਏ, ਜਦੋਂ ਆਪਾਂ ਬਿਲਕੁਲ ਡਰੇਨੋ ਡਰੇਨ ਤੁਰੇ ਜਾਂਦੇ ਆ ਤੇ ਬਿਲਕੁਲ ਵਾਂ ਤਾਰਾ ਸਿੰਘ, ਰਾਜੋ ਕੇ, ਇਧਰਲੇ ਪਿੰਡ ਬਿਲਕੁਲ ਜਿਹੜੇ ਬਾਰਡਰ ਦੇ ਨਾਲ ਹੀ ਲੱਗੀ ਜਾਂਦੇ ਆ।
ਆਹ ਵੇਖੋ ਫਿਰ ਸੰਧੂ ਸਾਹਿਬ ਚਗਾਠਾ ਦਾ, ਆਹ ਵੇਖੋ ਚਗਾਠਾ ਦਾ ਕਿੰਨੀ ਕਿੰਨੀ ਵੇਸੀ ਤੇ ਲੱਗਾ ਉੱਥੋਂ।
ਤੁਰ ਫਿਰ ਕੇ ਮਾਲ ਇਧਰੋਂ ਕੱਢਿਆ ਜਾਂਦਾ, ਠੀਕ ਆ। ਬਹੁਤ ਸੋਹਣੀ ਪਿੱਠ ਪੂਰੇ ਦੀ ਚੌੜੀ ਆ।
ਹਾਂ,
ਲੈ ਵੀ ਗੁਰਲਾਲ, ਮੁੱਲ ਡਿਮਾਂਡ ਵੀ ਇਹਦੀ ਆਪਾਂ ਕਰਨੀ ਆ, ਭੈਣ ਭਰਾਵਾਂ ਨੂੰ ਰੇਟ ਵੀ ਦੱਸਣਾ।
ਡਿਮਾਂਡ ਸੰਧੂ ਸਾਹਿਬ ਜੇ ਇਹਦੇ ਹੁੰਦੀ ਕਿਸੇ ਮੰਡੀ ਮੁੰਡੀ ਫਿਰ ਭਾਵੇਂ 2 ਲੱਖ ਹੀ ਮੰਗ ਲੈਂਦੇ, ਇਹੋ ਜਿਹੀਆਂ ਝੋਟੀਆਂ ਦਾ ਲੋਕ ਮੰਗਦੇ ਵੀ ਆ, ਪਰ ਆਪਾਂ ਨਾ 2 ਮੰਗਣਾ, ਨਾ 1.70 ਮੰਗਣਾ ਹੈ, ਨਾ 1.5 ਹੀ ਮੰਗਣਾ ਹੈ।
ਆ ਹਾਂਜੀ, ਆ
ਡਿਮਾਂਡ ਇਹਦੀ ਕਰਨੀ ਆਪਾਂ 1,40,000, 1,37,000 ਦੀ ਝੋਟੀ ਦੇ ਦਾਂਗੇ।
140, 137 ਦੀ।
ਹਾਂਜੀ
ਲਓ ਵੀ 40 ਡਿਮਾਂਡ ਆ ਦੋਸਤੋ ਤੇ 137 ਦੀ ਦਿੱਤੀ ਜਾਊਗੀ। ਬਾਕੀ ਤੁਸੀਂ ਰੰਗ ਢੰਗ ਝੋਟੀ ਦਾ ਦੇਖ ਲਿਆ, ਬਹੁਤ ਸੋਹਣਾ ਥਣ ਲੇਵਾ ਕਰਮ ਵਾਲੀ ਨੂੰ ਲੱਗਾ, ਠੀਕ ਆ ਜੀ। ਤੇ ਦੂਜਾ ਸੂਆ ਝੋਟੀ ਨੇ ਸੂਣਾ, ਸੋ ਬਣੀ ਥਣੀ ਬਹੁਤ ਵਧੀਆ, ਕੱਦ ਕਾਠ ਵਾਲੀ ਆ, ਕੋਈ ਛੋਟੀ ਮੰਨ ਕੇ ਨਾ ਸੌਦਾ ਕਰੇ, ਵੱਡੀ ਆ।
ਸੰਧੂ ਸਾਹਿਬ, ਅਗਲੇ ਨਾਲ ਅਗਲਾ ਥਣ ਤੇ ਮਗਰਲੇ ਨਾਲ ਮਗਰਲਾ ਬਰਾਬਰ ਜੀ।
ਹਾਂਜੀ, ਹਾਂ ਨਹੀਂ ਚੰਗੀ ਹੈ, ਸਾਰੀ ਬਾਕਮਾਲ ਕਰਮ ਵਾਲੀ, ਬਹੁਤ ਖੂਬਸੂਰਤ ਝੋਟੀ ਆ।
ਵੇਖੋ ਫਿਰ ਨਾੜਾਂ ਥਾਨਾਂ ਦੇ। ਹਾਂ, 1.35 ਦੇ ਵਿੱਚੋਂ ਸੰਧੂ ਸਾਹਿਬ, 1.37 ਦੇ ਵਿੱਚੋਂ 2000 ਛੋੜ 1.35 ਦੀ ਝੋਟੀ ਦੇ ਦਾਂਗੇ।
ਚਲੋ ਜੀ, 1.35 ਦੀ।
ਹਾਂਜੀ, 35 ਦੀ। ਹਾਂਜੀ
ਲਓ ਵੀ ਪਹਿਲੀਆਂ ਦੇ ਵਿੱਚ ਕੈਚ ਕਰਨ ਵਾਲੀ ਗੱਲਬਾਤ ਆ, ਕਿਉਂਕਿ ਮਾਲ ਨਿਕਲਦਾ ਜ਼ਰੂਰ ਆ ਪਰ ਟਾਵਾਂ ਟੱਲਾ ਇਹੋ ਜਿਹਾ ਪਸ਼ੂ ਨਿਕਲਦਾ ਆ।
ਸੰਧੂ ਸਾਹਿਬ, ਜਿਹਨੂੰ ਇਹ ਆਜ਼ਾਦ ਨਸਲ ਦਾ ਪਤਾ, 70 70 60 60 ਹਜ਼ਾਰ ਦੀਆਂ ਇਸ ਤਰ੍ਹਾਂ ਝੋਟੀਆਂ ਵੇਚ ਜਾਂਦੀਆਂ ਇਸ ਨਸਲ ਦੀਆਂ।
ਹਾਂਜੀ ਹਾਂਜੀ, ਆਹ ਦੇਖੋ ਜੀ।
90 90 ਹਜ਼ਾਰ ਦੇ ਸੰਧੂ ਸਾਹਿਬ ਲੋਕ ਬਾਹਰ ਤੋਕੜਾਂ ਗੱਬਣਾਂ ਦਾ ਮੰਗੀ ਜਾਂਦੇ, ਕਰੀਏ ਕੀ?
ਪਿਆਰੀ ਝੋਟੀ ਆ, ਬਹੁਤ ਵਧੀਆ ਗੁਰਲਾਲ। ਇੱਕ ਸੈਕਿੰਡ ਨੰਬਰ ਤੇ ਇਹਦੀ ਵੀ ਬਾਤ ਪਾਈਏ ਆਪਾਂ, ਇਹ ਮੱਝ ਆਪਣੇ ਕੋਲ ਆ ਗਈ ਆ।
ਬਾਹਰ ਸੰਧੂ ਸਾਹਿਬ ਇਹ ਵੀ ਨੀਲੀ ਰਾਵੀ ਦੀ ਜੇ ਮੱਝ, ਸਾਰੇ ਵੇਖੋ ਫੰਕਸ਼ਨ ਪੂਰੇ ਜੇ, ਤੇ ਮਗਰ ਇਹਦੇ ਡਾਇਮੰਡ ਦੀ ਕੱਟੀ ਜੇ।
ਅੱਛਾ ਜੀ, ਆਹ ਮਗਰ ਡਾਇਮੰਡ ਦੀ ਆ ਗਈ ਆ।
ਹਾਂ, ਕੱਲ ਦੀ ਸੂਈ ਜੇ, ਟੇਢੇ ਕੱਟ ਦੀ ਕੱਟੀ ਜੇ ਮਗਰ ਇਹਦੇ।
ਲਓ ਵੀ ਡਾਇਮੰਡ ਬੁੱਲ ਦੀ ਮਗਰ ਕੱਟੀ ਆ ਗਈ ਹੈ, ਠੀਕ ਹੈ ਜੀ। ਕਰੋ ਚੈੱਕ, ਮੁਖੜਾ ਦੇਖੋ, ਠੀਕ ਹੈ ਜੀ, ਬਹੁਤ ਸੋਹਣਾ ਮੁਖੜਾ ਕਰਮ ਵਾਲੀ ਦਾ, ਟੇਢੇ ਕੱਟ ਦੇ ਵਿੱਚ, ਸੱਜੇ ਪਾਸੇ ਟੇਢਾ ਕੱਟ, ਬਿੱਲੀ ਮਣਕੀ ਅੱਖ ਆ ਗਈ ਹੈ, ਨੜੂਆ ਨਾਲ ਬੱਚੇ ਦੇ, ਠੀਕ ਆ।
ਸੰਧੂ ਸਾਹਿਬ ਇਧਰ ਦੇਖੋ, ਇੱਥੇ ਧੁੰਦ ਤੇ ਨਿਸ਼ਾਨ ਜੀ।
ਧੁੰਨ ਤੇ ਵੀ ਆ ਗਿਆ, ਪੂਰੀਆਂ ਫੰਕਸ਼ਨ ਹੋ ਗਏ ਕਿ।
ਹਾਂ ਮਾਨਾ ਸੰਧੂ ਸਾਹਿਬ ਇੱਕ ਵੀ ਫੰਕਸ਼ਨ ਘੱਟ ਨਹੀਂਗਾ।
ਹਾਂ, ਬਹੁਤ ਪਿਆਰੀ ਕੱਟੀ ਆ ਮਗਰ ਇਸ ਦੋਸਤੋ ਮੱਝ ਦੀ ਬਾਤ ਪਾਈਏ ਆਪਾਂ ਤੇ ਕਰਮ ਵਾਲੀ ਤਾਜ਼ੀ ਸੂਈ ਆ,
ਇਹ ਸੰਧੂ ਸਾਹਿਬ ਇਹ ਆਈਫੋਨ ਹੈ, ਸਾਰੇ ਐਪ ਹੈਗੇ ਇਹ ਚ। ਹਾਂ ਹਾਂ,
ਆਈਫੋਨ ਹੀ ਹੈਗੇ। ਲੈ ਵੀ ਗੁਰਲਾਲ, ਇਹ ਮੱਝ ਆਪਣੇ ਕੋਲ ਸੂਆ ਵੀ ਤੀਜਾ ਵੀ ਹੋਊਗੀ, ਦੂਜਾ, ਠੀਕ ਹੈ ਜੀ।
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ। ਹਾਂਜੀ, ਕੋਈ ਭੈਣ ਭਰਾ ਤੀਜਾ ਵੀ ਮੰਨ ਸਕਦਾ, ਪਰ ਆਪਾਂ ਜਿਹੜੇ ਵੀਰਾਂ ਤੋਂ ਲਈ ਉਹਨਾਂ ਆਪਾਂ ਨੂੰ ਦੂਜਾ ਦੱਸ ਕੇ ਦਿੱਤੀ ਆ।
ਅੱਜ ਦਿਨ ਨੂੰ ਕਿੰਨੇ ਹੋ ਗਏ ਸੀ?
ਦਿਨ ਕੱਲ ਤੜਕੇ ਸੰਧੂ ਸਾਹਿਬ ਸੂਈ ਆ, ਅੱਜ ਤੀਜੀ ਚਵਾਈ ਦੇ ਸਵੇਰੇ ਬਿਲਕੁਲ ਸਾਫ਼ ਕਰਤੀ ਆ।
ਠੀਕ ਆ,
ਸੂਈਆਂ ਮੱਝਾਂ ਦੀ 6 6:30 ਵਜੇ ਦੀ ਚਵਾਈ ਆਪਣੀ ਸਵੇਰ ਦੀ।
ਠੀਕ ਆ,
ਕਿਸੇ ਮੱਝ ਦੇ ਡੋਕਾ ਨਹੀਂ ਥਾਂ ਚ, ਕਿਸੇ ਦੇ ਧਾਰ ਨਹੀਂ, ਵੇਖ ਲਓ।
ਵੀ ਤਿੰਨ ਤਿੰਨ ਚਵਾਈਆਂ ਹੋ ਗਈਆਂ ਨੇ ਹਨਾ।
ਹਾਂ, ਤੀਜੀ ਚਵਾਈ ਦੇ ਸਵੇਰੇ ਬਿਲਕੁਲ ਆਪਾਂ ਸਾਫ਼ ਕਰਤੀ ਆ।
ਹੂੰ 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 ਠੀਕ ਹੈ ਜੀ।
ਹੁਣ 9 ਕਿਲੋ ਬੋਲਾ ਦੇ ਥੱਲੇ ਤਿਆਰ ਆ।
ਲਓ
ਬੱਗੀ ਮੁੱਛ ਮਾਈ ਦੀ, ਸਿਰ ਚਿੱਟਾ, ਚਾਰੇ ਖੁਰ ਤੋਂ ਨੀਲੀ ਰਾਵੀ ਦੀ ਮੱਝ ਆ।
ਆਹ ਦੇਖੋ ਜੀ, ਠੀਕ ਹੈ ਜੀ।
ਲਓ ਜੀ, ਠੀਕ ਹੈ ਜੀ। ਸੂਬਿਆਂ ਦੇ ਵਿੱਚ ਮੇਰਾ ਭਰਾ ਕੋਈ ਦੂਜਾ ਚਾਹੇ ਕੋਈ ਤੀਜਾ ਮੰਨ ਲਏ, ਤਿੰਨ ਡੰਗ ਦੀ ਚਵਾਈ ਹੋ ਗਈ ਆ। ਮਗਰ ਕੱਟੀ ਬਹੁਤ ਸੋਹਣੀ ਆ ਗਈ ਹੈ, ਚੰਗੇ ਬੱਚੇ ਨੂੰ ਜਨਮ ਦਿੱਤਾ, ਮਗਰ ਡਾਇਮੰਡ ਦੀ ਕੱਟੀ ਆ। ਇਹ ਵੀ ਸ਼ੌਂਕ ਕਿਸੇ ਭਰਾ ਦਾ ਪੂਰਾ ਹੋ ਜਾਊਗਾ।
ਸੰਧੂ ਸਾਹਿਬ ਬਿਲਕੁਲ ਬੌਲੇ ਤੋਂ ਮੱਝ ਸਾਫ਼ ਕਰਤੀ ਆਪਾਂ।
ਮਗਰ ਕੱਟੀ ਆ। ਹਾਂ।
ਦੁੱਧ ਮੈਂ ਆਪਾਂ ਜ਼ਿਆਦਾ ਨਹੀਂ ਆਂਦੇ, 12-13 ਕਿਲੋ ਆਰਾਮ ਨਾਲ ਚਵਾ ਦੂਗੀ।
ਠੀਕ ਹੈ ਜੀ।
ਵੱਡੀ ਮੱਝ ਆ ਵੇਖੋ।
ਠੀਕ ਹੈ। ਗੁਰਲਾਲ, ਬੌਲੇ ਦੀ ਚਵਾਈ ਕਿੰਨੀ ਕੁ ਕੀਤੀ ਇਹਦੇ ਥੱਲੇ?
9 ਕਿਲੋ ਸੰਧੂ ਸਾਹਿਬ ਦੋ ਟਾਈਮਾਂ ਦਾ ਜਿਹੜਾ ਚੋਇਆ ਆਪਾਂ।
ਠੀਕ ਹੈ ਜੀ। ਅੱਜ ਮਾਰਨਿੰਗ ਤੀਜੀ ਚਵਾਈ ਹੋਈ ਫਿਰ।
ਦੱਸੋ, ਤੀਜੀ ਚਵਾਈ ਦੇ ਸਵੇਰੇ ਬਿਲਕੁਲ ਸਾਫ਼ ਕਰਤੀ ਹੈ।
ਚਲੋ ਜੀ। ਲਓ ਵੀ ਪੁੱਠਾ ਪਾਠਾ ਬਹੁਤ ਸੋਹਣਾ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਚਲੋ ਸੂਸ ਬਾਅਦ ਚਾਹੀਏ, ਪਰ ਫਿਰ ਵੀ ਮਹਿਸੂਸ ਨਹੀਂ ਕਰਾਉਂਦੀ।
ਚਵਾਈ ਸੰਧੂ ਸਾਹਿਬ ਰੂੰ ਵਰਗੀ ਪੋਲੀ।
ਆਹ ਦੇਖੋ, ਕਿਉਂਕਿ ਵਜਨ ਵੇਟ ਮੈਂਹ ਦਾ ਪੂਰਾ, ਕਿਸੇ ਪਾਸਿਓਂ ਐ ਨਹੀਂ ਲੱਗੂਗਾ ਤੁਹਾਨੂੰ ਮੱਝ ਸੂ ਕੇ ਹਟੀ ਆ। ਬਿਲਕੁਲ ਆ ਵੇਖੋ ਜੀ।
ਸੰਧੂ ਸਾਹਿਬ ਵਜਨ ਇਹਨਾਂ ਦੋਵਾਂ ਦਾ, ਇਹਦਾ ਤੇ ਬੂਰੀ ਦਾ ਸੇਮ ਹੀ ਹੈ।
ਹਾਂ, ਸੋ ਬਹੁਤ ਸੋਹਣੀ ਕੁਆਲਿਟੀ ਹੈ, ਸ਼ਾਨਦਾਰ ਕੁਆਲਿਟੀ ਦੇ ਵਿੱਚ ਬਹੁਤ ਵਧੀਆ ਭਾਂਡਾ
ਜਰਾਬਾਂ ਸੰਧੂ ਸਾਹਿਬ ਮੱਝ ਨੇ ਨੀਲੀ ਰਾਵੀ ਦੀਆਂ ਪਾਈਆਂ, ਪਰ ਕੱਟੀ ਨੇ ਰਹਿਣ ਦੀ ਕਰਾਤਾ ਨਾ।
ਆ। ਬਾਕੀ ਤੁਸੀਂ ਪਤਲਾਪਣ ਵੇਖੋ ਦੋਸਤੋ, ਬਿਲਕੁਲ ਪਿੰਡੇ ਵੀ ਪਤਲੀ ਆ, ਇੱਕ ਐਨ ਬਿਲਕੁਲ ਆਪਾਂ ਲਿਫਾਫੇ ਵਾਂਗੂ ਕਹੀਏ ਵੀ ਲਿਫਾਫੇ ਵਰਗਾ ਪਿੰਡਾ, ਬਿਲਕੁਲ ਐਨ ਪਤਲਾ ਆ।
ਸਿੰਗਲ ਹੱਡੀ ਦੀ ਸੰਧੂ ਸਾਹਿਬ ਦੇਖੋ।
ਸੋ ਚਮੜੀ ਚਮੜੀ ਬਿਲਕੁਲ ਬਹੁਤ ਸੋਹਣੀ ਆ, ਸ਼ੈਨ ਸ਼ੂਨ ਪੂਰੀ ਕਰਦੀ ਆ, ਚਮਕ ਦਮਕ ਪੂਰੀ ਆ।
ਮੈਂ ਲੇਵਾ ਵੇਖੋ ਕਿੱਡਾ ਪੱਧਰ ਫਿਰ ਕਰਮ ਵਾਲੀ ਦਾ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਲੈ ਵੀ ਗੁਰਲਾਲ, ਇੱਕ ਵਾਰੀ ਹੋਰ ਮੋੜਦੇ ਇਹਨੂੰ। ਬਟਨਾਂ ਵਾਲਾ ਲੇਵਾ, ਠੀਕ ਆ ਜੀ। ਤੇ 8, 9, 9 ਕਿਲੋ ਹੁਣ ਬੌਲੇ ਦੀ ਸਟਾਰਟਿੰਗ ਆ। ਅੱਜ ਮਾਰਨਿੰਗ ਜਿਹੜੀ ਤੀਜੀ ਚਵਾਈ ਦੇ ਵਿੱਚ ਪੂਰੀ ਸਾਫ਼ ਕਰ ਦਿੱਤੀ ਗਈ ਹੈ ਬੌਲੇ ਤੋਂ।
ਬੱਚੇ ਦਾ ਸੰਧੂ ਸਾਹਿਬ ਬੜਾ ਕਰਦੀ, ਉਹਨੂੰ ਜਾਂਦੀ ਗੋਲੀ ਵਾਂਗੂ।
ਹਾਂ, ਉਹ ਬਾਕੀ ਮੜੰਗਾ ਮੜੂਗਾ ਜਿਵੇਂ ਆਪਾਂ ਕਹਿ ਦਈਏ ਵੀ ਰੰਗ ਢੰਗ ਝੋਟੀ ਦੇ ਚੰਗੇ ਆ, ਠੀਕ ਆ ਜੀ। ਗੋਲ ਸਿੰਗ, ਮੱਥੇ ਬੱਲ, ਬੱਗੀ ਨਾਸ ਤੇ ਬੱਚਾ ਬਹੁਤ ਸੋਹਣਾ ਪਾ ਗਈ ਕਰਮਾਂ ਵਾਲੀ, ਠੀਕ ਆ ਜੀ। ਬੱਚੇ ਬੁੱਚੇ ਲੈਣ ਨੂੰ ਵੈਸੇ ਵੀ ਨਾਰਮਲੀ ਆਪਾਂ ਗੱਲਬਾਤ ਕਰਦੇ ਨੇ ਵੀ ਇਹੋ ਜਿਹੇ ਪਸ਼ੂ ਬਹੁਤ ਲਾਹੇਵੰਦ ਆ ਤੇ ਚੰਗੀਆਂ ਮਾਰਕਿੰਗ, ਚੰਗੀਆਂ ਨਿਸ਼ਾਨੀਆਂ ਲੈ ਕੇ ਆਉਂਦੇ ਆ, ਠੀਕ ਆ ਜੀ।
ਸੰਧੂ ਸਾਹਿਬ ਇਹਦੋਂ ਨਾਲ ਪਿਓਰ ਬੱਚਾ ਕਿਸੇ ਨੂੰ ਨਹੀਂ ਪਾਉਣਾ।
ਹਾਂ, ਬਹੁਤ ਪਿਆਰੀ ਆਪ ਆ ਦੋਸਤੋ ਤੇ ਪਿਆਰੀ ਇਹਦੇ ਮਗਰ ਕੱਟੀ ਆ ਗਈ ਆ। ਕੋਈ ਭਰਾ ਚੰਗੀ ਤਿਆਰੀ ਕਰਕੇ ਇਹਨੂੰ ਵੀ ਸਾਂਭ ਸਕਦਾ। ਬਹੁਤ ਵਧੀਆ ਚੰਗੀ ਝੋਟੀ ਆ, ਠੀਕ ਆ ਜੀ।
ਅਸਲ ਤੇ ਸੰਧੂ ਸਾਹਿਬ ਨੀਲੀ ਰਾਵੀ ਦਾ ਬੱਚਾ ਇਹ ਹੀ ਹੈ, ਜਿਹੜਾ ਜ਼ਿਆਦਾ ਚਿੱਟਾ ਉਹ ਵੀ ਡੱਬੇ 'ਚ ਆ ਜਾਂਦਾ।
ਉਹ ਟੁੱਟਵੀਂ ਮਾਰਕਿੰਗ ਦੇ ਵਿੱਚ ਆ ਜਾਂਦੇ ਆ, ਠੀਕ ਹੈ ਜੀ।
ਹਾਂ, ਇਹਨੂੰ ਸੰਧੂ ਸਾਹਿਬ ਪ੍ਰੋਪਰ ਮਾਰਕਿੰਗ ਆਂਦੇ।
ਸੋ ਮਾਰਕਿੰਗ ਜਿੰਨੀ ਆ ਚਲੋ ਜਾਇਜ਼ ਹੀ ਮਾਰਕਿੰਗ ਆ।
ਦੇਖੋ ਸਾਰੇ ਭੈਣ ਭਰਾ ਪਾਰਕੂ ਆ, ਅੱਧੀ ਨਾਸ ਬੱਗੀ ਆ ਤੇ ਅੱਧੀ ਕਾਲੀ ਹੈ ਦੇਖੋ।
ਹਾਂ ਆ ਨਹੀਂ, ਚੰਗੀ ਮਾਰਕਿੰਗ ਆ, ਬਾਹਲੀ ਨਜਾਇਜ਼ ਮਾਰਕਿੰਗ ਨਹੀਂ ਪਾਈ ਗਈ ਕੱਟੀ ਨੇ, ਚੰਗੀ ਮਾਰਕਿੰਗ ਆ ਬਿਲਕੁਲ।
ਹਾਂਜੀ, ਮਾਲੀ ਦੇ ਸੰਧੂ ਸਾਹਿਬ ਸੇਮ ਹੀ ਕੱਟੀ ਵੇਖੋ।
ਅੱਛਾ ਗੁਰਲਾਲ, ਮੁੱਲ ਦੱਸ ਇਹਦਾ ਕਰੇ ਮੱਝ ਦਾ ਕੀ ਕਰਨਾ?
ਮੁੱਲ ਸੰਧੂ ਸਾਹਿਬ ਮਾਈ ਦੇ ਹਿਸਾਬ ਨਾਲ, ਬੱਚੇ ਦੇ ਹਿਸਾਬ ਨਾਲ ਕਰ ਲਓ, ਭਾਵੇਂ 1.25 ਲੱਖ ਕਰ ਲਈਏ ਤੇ ਭਾਵੇਂ ਕਰ ਲਈਏ 1.20।
ਹਾਂ
ਆਪਾਂ ਮੁੱਲ ਨਜਾਇਜ਼ ਨਹੀਂ ਕਰਨਾ, ਆਪਾਂ ਮੁੱਲ ਕਰਨਾ ਹਾਂ ਨਾ ਵਾਲਾ।
ਹਾਂ
ਡਿਮਾਂਡ ਇਹਦੀ ਹੈਗੀ ਜੀ 1,15,000, 1,10,000 ਦੀ ਝੋਟੀ ਦੇ ਦਾਂਗੇ।
ਹਾਂ, 1.10 ਦੀ।
ਹਾਂਜੀ,
ਲਓ ਵੀ 15 ਡਿਮਾਂਡ ਆ ਦੋਸਤੋ, 10 ਦੀ ਜਿਹੜੀ ਐਂਡ ਤੋਂ ਐਂਡ ਮਿਲ ਜੂਗੀ 1,10,000 ਦੀ, ਠੀਕ ਆ ਜੀ।
9-10 ਕਿਲੋ ਬੋਲੇ ਦਿਨ ਚੱਲਣ ਡਈ ਹੈ।
ਠੀਕ ਆ ਜੀ।
ਹਾਂਜੀ,
ਲਓ ਜੀ, ਠੀਕ ਹੈ ਜੀ। ਬਾਕੀ ਮੱਝਾਂ ਦੋਸਤੋ ਵੈਸੇ ਵੀ ਕੋਈ ਸਵਾ ਸੂਆ ਸਵਾ ਸੂਆ ਕਰਦੀਆਂ ਫਿਰਦੀਆਂ ਨੇ, ਕੋਈ ਚੰਗੀ ਖਰੀਦਣੀ ਆ। ਚਲੋ ਮਗਰ ਕੱਟੀ ਆ ਗਈ ਆ, ਉਹ ਵਾਧੇ ਬੰਦੀ ਆ, ਕੋਈ 10 12 15 ਹਜ਼ਾਰ ਦਾ ਮਗਰ ਬੱਚਾ ਹੀ ਆ। ਇੰਨਾ ਕੁ ਮੰਨ ਕੇ ਮੇਰਾ ਭਰਾ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਕੱਟੀ ਮਗਰ ਚੰਗੀ ਆ ਗਈ ਆ।
ਪੋਲੀ ਵੀ ਸੰਧੂ ਸਾਹਿਬ ਰੂੰ ਵਰਗੀ, ਕੋਈ ਭੈਣ ਚੋਵੇ ਕੋਈ ਭਰਾ ਚੋਵੇ, ਤਸੱਲੀ ਬਖਸ਼ਿਆ ਮੱਝ।
ਠੀਕ ਹੈ ਮਹਾਰਾਜ, ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਇਹ ਥਣ ਭਾਂਡਾ ਤੁਹਾਨੂੰ ਪ੍ਰੋਪਰ ਦਿਖਾਤਾ। ਮੱਝ ਹਾਈਟ ਕੱਦ ਦੀ ਚੰਗੀ ਆ, ਇੱਕੋ ਜਿਹੀ ਹਾਈਟ ਕੱਦ ਆ, ਠੀਕ ਆ ਜੀ। ਆਹ ਦੇਖੋ, ਨਾਲੇ ਬੱਚੇ ਆਹਰੇ ਲੱਗੇ ਰਹਿਣਗੇ, ਠੀਕ ਹੈ ਜੀ।
ਹਾਂ,
ਆਹ ਵੇਖੋ ਜੀ, ਆਹ ਦੇਖੋ ਹੈ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਦੋਸਤੋ ਕੱਟੀ ਆਈ ਕਰਮਾਂ ਵਾਲੀ ਦੇ ਮਗਰ। ਇੱਕ ਝੋਟੀ ਤੁਹਾਨੂੰ ਦਿਖਾਉਣੇ ਆ, ਇਹ ਗੁਰਲਾਲ ਪਲੂਣ ਪਹਿਲਾਂ ਨਹੀਂ ਆ।
ਇਹ ਸੰਧੂ ਸਾਹਿਬ ਚਾਰ ਦੰਦ ਮੂੰਹੋਂ ਝੋਟੀ, ਇਹਨੂੰ ਆ ਚੌਥਾ ਪੰਜਵਾਂ ਦਿਨ ਹੋਇਆ ਸੂਈ ਨੂੰ, ਆ ਬੱਚਾ ਜੀ ਇਹਦਾ ਨਾੜੂ ਵਾਲਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਚੌਂ ਪੰਜਾਂ ਦਿਨਾਂ ਦੀ ਸੂਈ ਆ, ਮਗਰ ਕੱਟਾ ਆ ਗਿਆ, ਠੀਕ ਹੈ ਜੀ। ਆਹ ਨਾੜੂ ਨਾਲ ਆ ਬੱਚੇ ਦੇ, ਮੇਲ ਕਾਫ ਨੂੰ ਜਨਮ ਦਿੱਤਾ। ਸੋ ਪਹਿਲਾ ਸੂਆ ਝੋਟੀ ਸੂਈ ਆ, ਕੁੰਡੀ ਚੂਰ ਝੋਟੀ ਆ, ਗੋਲ ਸਿੰਗ ਆਹ, ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਕਰ ਲਓ ਚੈੱਕ, ਠੀਕ ਹੈ ਜੀ। ਮੂੰਹ ਮਾ ਫੜਾਉਂਦੀ ਕਰਮਾਂ ਵਾਲੀ, ਠੀਕ ਆ। ਆਹ ਦੇਖੋ,
ਸੰਧੂ ਸਾਹਿਬ ਮੂੰਹੋਂ ਚਾਰ ਦੰਦ ਜੇ ਦੱਸੀ ਤੇ ਹੋਊਗੀ ਵੀ ਤੇਰੇ ਕੋਲ।
ਹਾਂ ਠੀਕ ਹੈ ਜੀ। ਹਾਂ, ਛੇਕ ਦੇ ਮਾੜੇ ਮਾੜੇ ਚੱਕੇ ਆ।
ਹਾਂ।
ਸੋ ਚਾਰ ਦੰਦ ਪੂਰੇ ਕਰ ਗਈ ਆ, ਠੀਕ ਹੈ ਜੀ। ਸੋ ਝੋਟੀ ਦਾ ਕੱਦ ਕਾਠ ਦੀ ਗੱਲ ਕਰੀਏ ਤੇ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਹੀ ਹੈ, ਜੇ ਝੋਟੀ ਨਵੀਂ ਆ, ਠੀਕ ਹੈ ਜੀ। ਜਾਂ ਨਾਰਮਲ ਗੱਲ ਕਰਦੇ ਆ ਵੀ ਕਿ ਜਵਾਨ ਹੁੰਦੇ ਹੁੰਦੇ ਤੱਕ ਪਸ਼ੂ ਵੈਸੇ ਵੀ ਵਾਧਾ ਕਰਦਾ ਸਰੀਰਕ ਬਣਤਰ ਚ।
ਪੂਰੀ ਝੋਟੀ ਸੰਧੂ ਸਾਹਿਬ ਬਿਲਕੁਲ।
ਅੱਛਾ ਗੁਰਲਾਲ, ਜਿਵੇਂ ਪਹਿਲਾ ਸੂਆ ਸੂਈ ਹੈ, ਕੋਈ ਮਿਲਣ ਮਿਲਾਉਣ ਦੇ ਵਿੱਚ ਮਿੱਠੀ ਰਹੀ ਆ?
ਸੰਧੂ ਸਾਹਿਬ ਕੋਈ ਔਲ ਨਹੀਂ, ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ, ਇਸ ਤਰ੍ਹਾਂ ਬੱਚਾ ਛੱਡ ਕੇ ਤਸੱਲੀ ਕਰੋ ਦੋ ਟਾਈਮ ਭਾਵੇਂ। 7 ਕਿਲੋ ਦੁੱਧ ਤਿਆਰ ਹੈ, ਹੁਣ ਕੋਈ ਭੈਣ ਭਰਾ ਆਨਲਾਈਨ ਮੰਗਾਉਂਦਾ 6 ਮੰਨ ਕੇ ਲੈ ਲੇ।
ਚਲੋ ਜੀ, ਲਓ ਵੀ, ਠੀਕ ਹੈ ਜੀ। ਸੋ ਪਹਿਲਣ ਝੋਟੀ ਆ ਦੋਸਤੋ, 6 7 6 7 ਕਿਲੋ ਤੇ ਇਸ ਵਕਤ ਚੱਲਣ ਡਈ ਆ। ਬੋਲੇ ਬੋਲੇ ਦੇ ਵਿੱਚ ਜਾਂ ਕੱਚੇ ਦੁੱਧ ਦੇ ਵਿੱਚ ਮੰਨ ਲਿਓ, ਠੀਕ ਹੈ ਜੀ। ਸੋਹਣਾ ਪੁੱਠਾ ਪੱਠਾ ਕਰਮ ਵਾਲੀ ਦਾ ਆ ਬੱਚਾ ਜੀ, ਠੀਕ ਹੈ ਜੀ।
ਸੰਧੂ ਸਾਹਿਬ ਬੱਚਾ ਵੇਖੋ ਕਿੱਡਾ ਪਲਿਆ ਦਿੱਤਾ ਕਰਮ ਵਾਲੀ ਨੇ। ਹਾਂ, ਇਧਰ ਦੇਖੋ ਨੇ ਚਲਾ ਚਲਾ ਮਾਰਦੀਆਂ ਪਹਿਲਣਾ,
ਹਾਂ
ਕੋਈ ਟੀਕਾ ਨਹੀਂ, ਕੋਈ ਵੰਗਾ ਨਹੀਂ। ਸੰਧੂ ਸਾਹਿਬ ਬਾਲਟੀ ਲਿਆਓ, ਬੱਚਾ ਥੱਲੇ ਛੱਡੋ ਤੇ ਚੋ।
ਠੀਕ ਹੈ ਜੀ।
ਹਾਂ,
ਲਓ ਵੀ, ਠੀਕ ਹੈ ਜੀ, ਠੀਕ ਹੈ ਜੀ। ਸੋ ਬਿਲਕੁਲ ਛਾਂਟਵਾਂ ਜਿਹਾ ਸਰੀਰ ਆ, ਕੋਈ ਵਾਧੂ ਆਪਾਂ ਕਹਿ ਲਈਏ ਵੀ ਪੇਟਲ ਨਹੀਂ ਹੈਗੀ, ਠੀਕ ਹੈ ਜੀ, ਪੇਟ ਨਹੀਂ ਛੱਡਿਆ ਗਿਆ, ਬਾਕੀ ਛਾਂਟਵਾਂ ਸਰੀਰ ਆ।
ਘੋੜੀ ਟਾਇਰ ਆ ਸੰਧੂ ਸਾਹਿਬ ਵੇਖੋ।
ਇੱਧਰ ਗੁਰਲਾਲ ਇੱਕ ਪਾਸੇ ਭਲੂਣ ਭਾਲਾ ਕੀ ਹੈ?
ਸੰਧੂ ਸਾਹਿਬ ਬੇਮਲੂਮੀ ਦੀ ਭਲ ਵੀ ਹੈਗੀ, ਥੋੜੀ ਸਾਈਡ ਵੀ ਰੱਖਦੀ ਮਾਸਾ ਜਾਵੇ।
ਅੱਛਾ ਜੀ, ਆ ਚਲੋ ਦੱਸ ਦਈਏ, ਦੂਰੋਂ ਨੇੜਿਓਂ ਆ ਕੇ ਕੋਈ।
ਹਾਂ, ਚਵਾਈ 'ਚ ਧਾਰ ਦਾ ਫਰਕ ਨਹੀਂਗਾ।
ਠੀਕ ਹੈ ਜੀ,
ਇਹ ਭੈਣ ਭਰਾ ਨੇ ਆਣ ਕੇ ਆਖਣਾ, ਆਪਾਂ ਪਹਿਲਾਂ ਦੱਸਾਂਗੇ।
ਠੀਕ ਹੈ ਜੀ।
ਹਾਂਜੀ,
ਆਹ ਕਰ ਲਓ ਚੈੱਕ, ਠੀਕ ਹੈ ਜੀ। ਤੇ ਦਰਮਿਆਨੀ ਨਾਰਮਲ ਭਲੂਣ ਵੀ ਆ ਤੇ ਮਾੜੀ 19 21 ਜਿਹੜੀ ਆ ਸਾਈਡ ਦਾ ਵੀ ਹੈਗਾ, ਪਰ ਧਾਰਾਂ ਦਾ ਕੋਈ ਫਰਕ ਨਹੀਂ ਹੈਗਾ, ਠੀਕ ਹੈ ਜੀ।
ਚਵਾਈ ਚੋਈ ਸੰਧੂ ਸਾਹਿਬ ਪੋਲੀ ਇਹਦੀ।
ਸੋ ਕੱਟੀ ਬਹੁਤ ਪਿਆਰੀ ਆ, ਠੀਕ ਹੈ ਜੀ। ਬਹੁਤ ਸੋਹਣੀ ਉਮਰ ਏਜ ਦੇ ਵਿੱਚ ਕਰਮਾਂ ਵਾਲੀ ਪਹਿਲਾ ਸੂਆ ਸੂਈ ਆ। ਲੈ ਗੁਰਲਾਲ, ਕੀ ਡਿਮਾਂਡ ਦੀ ਆ, ਕਿੰਨੇ ਦੀ ਦੇ ਦਈਏ?
ਕੱਦ ਸੰਧੂ ਸਾਹਿਬ ਚੰਗਾ ਪੁੱਟਿਆ ਝੋਟੀ ਨੇ ਪਹਿਲੇ ਸੂਏ ਹੀ।
ਹਾਂਜੀ ਹਾਂਜੀ,
ਡਿਮਾਂਡ ਕਰਨ ਨੂੰ ਸੰਧੂ ਸਾਹਿਬ ਇਹਦੀ ਭਾਵੇਂ ਕਰ ਲਈਏ 95 ਤੇ ਭਾਵੇਂ ਕਰ ਲਈਏ 90, ਇਹ ਝੋਟੀ ਆਪਾਂ ਜਿਹੜੀ ਜੱਸ ਨੂੰ ਦੇ ਹੀ ਦੇਣੀ 85,000 ਦੀ।
ਆਹ 85,000 ਦੀ ਆ।
ਹਾਂਜੀ।
ਲਓ ਵੀ 85,000 ਦੀ ਦੋਸਤੋ ਐਂਡ ਤੋਂ ਐਂਡ ਜਿਹੜੀ ਆ ਝੋਟੀ ਮਿਲ ਜੂਗੀ ਅੱਜ। ਕੋਈ ਮਾਨਤਾਨ ਕਸਰਾਂ ਕੁਸਰਾਂ ਕੱਢ ਕੇ ਦੇ ਦੂਗੀ।
ਸੰਧੂ ਸਾਹਿਬ ਇਹ ਕੋਈ ਬਹਿਬਾਜੀ ਵਾਲੇ ਸੌਦੇ ਨਹੀਂ, ਹਾਂ ਨਾ ਵਾਲੇ ਮੁੱਲ ਦੇ ਵਿੱਚ ਛੋੜ ਹੀ ਹੋਣੀ ਆ।
ਹਾਂ
ਹਾਂ, ਇਹ ਨਹੀਂ ਕੋਈ ਆਖੇ 80 ਲੈ ਲਾ, 82 ਲੈ ਲਾ, ਮੁੱਲ ਜਿਹੜੇ ਪਏ ਆ ਨਾ ਡੰਗਰਾਂ ਦੇ, ਉਹ ਹਾਂ ਨਾ ਵਾਲੇ ਆ ਆਪਣੀ।
ਠੀਕ ਹੈ ਜੀ।
ਹਾਂਜੀ।
ਲਓ ਵੀ, ਠੀਕ ਹੈ ਜੀ। ਸੋ ਮਾਨਤਾਨ ਵਿੱਚੋਂ ਛੋੜ ਛੱਪੇ ਹੋਊਗਾ, ਠੀਕ ਹੈ ਜੀ। ਸੋ 85,000 ਦੀ ਇਹ ਝੋਟੀ ਮਿਲ ਜੂਗੀ ਤੁਹਾਨੂੰ ਅੱਜ, ਠੀਕ ਹੈ ਜੀ। 6 7 6 7 ਕਿਲੋ ਸਟਾਰਟਿੰਗ ਹੁਣ ਬੌਲਾ ਕੱਚਾ ਦੁੱਧ ਮੰਨ ਲਿਓ। ਇੱਧਰ ਇੱਕ ਤੁਹਾਨੂੰ ਮੱਝ ਆਪਾਂ ਹੋਰ ਦਿਖਾ ਦਿੰਦੇ ਆ ਵੀ ਤਾਜੀ ਸੂਈ ਆ, ਸੱਜਰੀ ਸੂਈ ਆ। ਗੁਰਲਾਲ, ਇਹਦੇ ਵੀ ਪਾਈਏ ਮਾੜੀ ਜਿਹੀ ਡਿਟੇਲ ਤੇ ਝਾਤ।
ਇਹ ਸੰਧੂ ਸਾਹਿਬ ਚੌਥੇ ਸੂਏ ਮੱਝ ਸੂਈ ਜੇ, ਇਹਦੇ ਥੱਲੇ 9 ਕਿਲੋ ਬੋਲਾ ਹਾਜ਼ਰ ਜੇ, ਪਰਸੋਂ ਹੀ ਸੂਈ ਆ, ਕੱਟਾ ਜੇ ਦਾ ਪਰਸੋਂ ਸ਼ਾਮ ਦੀ ਸੂਈ।
ਚੌਥਾ ਸੂਆ। ਲਓ ਜੀ, ਮਗਰ ਕਟਾ ਆ ਗਿਆ, ਠੀਕ ਹੈ ਜੀ।
ਹਾਂ,
ਨਾੜੂ ਨਾਲਾ ਬੱਚੇ ਦੇ, ਪਰਸੋਂ ਦੀ, ਅੱਜ ਤੀਜਾ ਦਿਨ ਇਹਨੂੰ ਸੂਈ ਨੂੰ, ਠੀਕ ਹੈ ਜੀ। ਤੇ ਸੂਬਿਆਂ ਦੇ ਵਿੱਚ ਵੀ ਕੋਈ ਵੀਰ ਤੀਜਾ ਮੰਨ ਲੇ, ਚੌਥਾ ਸੂਆ।
ਤੀਜਾ ਚੌਥਾ ਸੂਆ ਸੰਧੂ ਸਾਹਿਬ। ਹਾਂ,
ਲਓ ਜੀ, ਚੌਥਾ ਸੂਆ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਆ, ਗੋਲ ਸਿੰਗ, ਬੱਲ ਮੱਥੇ, ਠੀਕ ਹੈ ਜੀ। ਤੇ ਚਾਰੇ ਪੈਰ ਮਾਰਕਿੰਗ ਦੇ ਵਿੱਚ ਆ।
ਆ ਕਰੋ ਚੈੱਕ। ਤੇ ਗੁਰਲਾਲ, ਇਹ ਹੁਣ ਕਿੰਨੇ ਕੁ ਬੋਲੇ ਬੋਲੇ ਚ?
ਬੋਲਾ ਸੰਧੂ ਸਾਹਿਬ ਇਹ ਥੱਲੇ 9 ਲੀਟਰ ਹਾਜ਼ਰ ਆ। ਦੁੱਧ 13-14 ਕਿਲੋ ਮੱਝ ਆਰਾਮ ਨਾਲ ਚਵਾ ਦੂਗੀ, ਜਿਹੜਾ ਸੂਆ ਹੈਗਾ ਆਪਾਂ ਉਹ ਦੱਸਣਾ।
9 ਲੀਟਰ ਆ ਜੀ। ਠੀਕ ਆ ਬਈ।
ਹਾਂ।
ਲਓ ਵੀ ਇਸ ਵਕਤ ਕੋਈ 9 ਲੀਟਰ ਬੋਲਾ ਹੈਗਾ, ਠੀਕ ਹੈ ਜੀ। ਅੱਜ ਤੀਜਾ ਦਿਨ ਆ ਸੂਈ ਨੂੰ, ਚੌੜਾ ਪੁੱਠਾ ਪੱਟਾ।
ਸਿਰ ਮੂੰਹ ਦੀ ਸੰਧੂ ਸਾਹਿਬ ਸੋਹਣੀ ਆ, ਵੱਡੇ ਕੱਦ ਦੀ ਮੈਂਹ ਆ, ਪੂਰੇ ਵਜਨ ਵੱਟੇ ਵਾਲੀ ਆ।
ਹਾਂ, ਠੀਕ ਹੈ ਜੀ। ਆਹ ਦੇਖੋ ਜੀ।
ਨਾੜੂ ਇਹਦੇ ਬੱਚੇ ਦਾ ਨਾਲ ਜਿਹਾ ਵਿਖਾ ਦਿਓ, ਆਹ ਕੱਟੇ ਜੇ ਇਹਨਾਂ ਦੋ ਦੇ।
ਠੀਕ ਹੈ ਜੀ। ਲਓ ਵੀ ਮਗਰ ਇਹਦੇ ਵੀ ਕੱਟਾ ਆ ਗਿਆ, ਠੀਕ ਹੈ ਜੀ, ਮੇਲ ਹੀ ਕਾਫ ਆ। ਸੋ ਨਾੜੂ ਨਾਲ ਆ ਬੱਚੇ ਦੇ, ਅੱਜ ਤੀਜਾ ਦਿਨ ਆ, ਠੀਕ ਆ।
ਪੰਜ ਕਲਿਆਣੀ ਮੱਝ ਨੀਲੀ ਰਾਵੀ ਸੰਧੂ ਸਾਹਿਬ, ਚਾਰੇ ਖੁਰ ਚਿੱਟੇ, ਸਿਰ ਚਿੱਟਾ।
ਆ ਠੀਕ ਆ ਜੀ। ਹਾਂ, ਥੋੜੀ ਥੋੜੀ ਜੀ ਗਾਂਹ ਪੀੜ ਦੇ ਰੱਖਦੀ ਹਨਾ।
ਹਾਂਜੀ, ਦੰਦਾ ਪੀੜ ਥੋੜਾ ਗਾਂਹ ਰੱਖਦੀ, ਪਰ ਕੋਈ ਹਿਲਦਾ ਨਹੀਂ ਜੇ, ਕੋਈ ਡਿੱਗਾ ਨਹੀਂ ਜੇ, ਵਿਖਾ ਦੋ।
ਹਾਂ ਹਾਂ, ਨਹੀਂ ਵਿਖਾ ਦੋ ਤਸੱਲੀ ਨਾਲ ਬਾਈ।
ਹਾਂ ਹਾਂ,
ਆਹ ਦੇਖੋ ਜੀ, ਠੀਕ ਹੈ ਜੀ। ਸੋ ਦੰਦ ਮੂੰਹ ਖੁਰ ਦੰਦ ਖੁਰ ਦੀ ਇਹਦੀ ਪੂਰੀ ਕਾਇਮ ਆ, ਠੀਕ ਹੈ ਜੀ, ਕੁਹਾੜਿਆਂ ਵਰਗੇ ਦੰਦ। ਸੋ ਬਾਕੀ ਵਿਖਾਉਣਾ ਫਰਜ਼ ਬਣਦਾ ਇੱਥੇ ਆਣ ਕੇ, ਕੋਈ ਭਰਾ ਬਾਅਦ ਵਿੱਚ ਕੋਈ ਇਤਰਾਜ਼ ਨਾ ਕਰੇ, ਠੀਕ ਹੈ ਜੀ। ਸੋ ਸਾਈ ਬਿਆਨਾ ਪਾਉਣਾ ਹੁੰਦਾ ਵੀਰ ਨੇ, ਕਿਸੇ ਨੇ ਪੱਕਾ ਕੱਚਾ ਕੁਝ ਵੀ, ਠੀਕ ਹੈ ਜੀ। ਪੂਰੀ ਵੀਡੀਓ ਤਸੱਲੀ ਨਾਲ ਜ਼ਰੂਰ ਵੇਖਿਆ ਕਰੋ ਇੱਕ ਵਾਰੀ।
ਮੈਂ ਸੰਧੂ ਸਾਹਿਬ ਆਪਾਂ ਜਿਹੜੀ ਗੱਲ ਹੁੰਦੀ ਵੀਡੀਓ 'ਚ ਦੱਸ ਦਈਦੀ, ਬਾਅਦ 'ਚ ਅਗਲੇ ਨੇ ਆਣ ਕੇ ਆਖਣਾ ਆਪਾਂ ਨਹੀਂ ਕਿਸੇ ਤੋਂ ਕਦੀ ਗੱਲ ਕਰਾਈ।
ਬਿਲਕੁਲ। ਅੱਛਾ ਕਰਾ ਚਵਾਈ 9 ਕਿਲੋ, 8-9 ਕਿਲੋ ਆ।
ਹਾਂ, ਸਿੰਗਲ ਹੱਡੀ ਦੀ ਮੱਝ ਆ ਸੰਧੂ ਸਾਹਿਬ। ਜੇ ਕੋਈ ਆਣ ਕੇ ਚਾਹੁੰਦਾ ਫਿਰ 9 ਦਾ 9.5 ਚਵਾ ਦਾਂਗੇ, ਜੇ ਇਸ ਤਰ੍ਹਾਂ ਕੋਈ ਆਨਲਾਈਨ ਮੰਗਾਉਂਦਾ ਫਿਰ ਇਹ 8 ਤੇ ਮੰਗਾ ਲੇ, ਆਹ 6 ਤੇ ਮੰਗਾ ਲੇ।
ਹਾਂ ਠੀਕ ਹੈ ਵੀਰੇ।
ਹਾਂਜੀ,
ਲਓ ਵੀ ਪਹਿਲਾਂ ਝੋਟੀ ਉਹ ਵੀ ਦਿਖਾਈ ਤੁਹਾਨੂੰ ਆਪਾਂ ਜਿਹੜੀ ਤਾਜ਼ੀ ਸੂਈ ਹੈ ਕਰਮਾਂ ਵਾਲੀ, ਠੀਕ ਹੈ ਜੀ। ਤੇ ਇਹ ਵੀ ਜਿਹੜੀ ਮੱਝ ਬਿਲਕੁਲ ਬੋਲੇ ਬੋਲੇ 'ਚ ਚੱਲਣ ਦੇ, ਕਿਉਂਕਿ ਬੱਚਿਆਂ ਦੇ ਨਾਲ ਨਾੜੂ ਤੁਸੀਂ ਦੇਖ ਹੀ ਲਏ ਆ।
ਉਹ ਸੰਧੂ ਸਾਹਿਬ ਹੁਣ ਤੁਸੀਂ ਸਿਆਣੇ ਜੇ, ਕੋਈ ਮੌਸਮ ਦਾ ਫਰਕ ਪਿਆ ਹੈ, ਮੀਂਹ ਮੂੰਹ ਪਿਆ ਗਈ ਆ, ਡੰਗਰ ਓਪਰੇ ਥਾਂ ਜਾ ਕੇ ਕਿਲੋ ਅੱਧਾ ਕਿਲੋ ਦੁੱਧ ਘੱਟ ਦਿੰਦਾ ਤੇ ਫਿਰ ਲਾਂਭਾ ਆਉਂਦਾ।
ਹਾਂ ਹੂੰ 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 ਠੀਕ ਹੈ।
ਹਾਂ, ਜੇ ਕੋਈ ਇੱਥੇ ਚਾਹੁੰਦਾ ਆਣ ਕੇ ਫਿਰ 9 9.5, ਜੇ ਇਸ ਤਰ੍ਹਾਂ ਮੰਗਾਉਂਦਾ ਫਿਰ 8 ਤੇ ਮੰਗਾ ਲੇ।
ਹਾਂ ਠੀਕ ਹੈ ਜੀ।
ਲਾਂਭੇ ਵਾਲਾ ਕੰਮ ਨਹੀਂ ਆਪਾਂ ਕਰਨਾ।
ਹਾਂ ਆ ਲੈ।
ਚੁਆਈ ਇੱਕ ਨੰਬਰ ਆ, ਕੋਈ ਭੂਰ ਛਿੱਟਾ ਨਹੀਂ ਗਾ। ਕੱਦ ਵਜਨ ਦੀ ਮੈਂਹ ਵੱਡੀ ਆ, ਪੂਰੀ ਪਲੀ ਡੇਅਰੀ ਮਤਲਬ ਦੀ ਮੱਝ ਆ, ਜਿਹਨੇ ਘਰ ਚੋਣੀ ਆ ਦੁੱਧ ਦੱਧ ਨੂੰ।
ਹੂੰ ਲਓ ਵੀ ਠੀਕ ਹੈ ਜੀ। ਸੋ ਸੂਏ ਸਵਾਏ ਪਸ਼ੂ ਆ ਦੋਸਤੋ, ਬੇਫਿਕਰੀ ਹੈ, ਕਿਉਂਕਿ ਬਹੁਤੇ ਵੀਰ ਆਪਣੇ ਡਿਸਾਈਡ ਕਰਦੇ, ਫੈਸਲਾ ਕਰਦੇ ਵੀ ਸੋਇਆ ਸੋਇਆ ਪਸ਼ੂ ਖਰੀਦੀਏ, ਤਾਂ ਤੁਹਾਡੇ ਬਿਲਕੁਲ ਮਤਲਬ ਦੇ ਐਨੀਮਲ ਨੇ। ਤੇ ਗੁਰਲਾਲ ਵੀਰੇ ਇਹਦਾ ਮੁੱਲ ਕੀ ਦੱਸਿਆ?
ਮੁੱਲ ਕਰਨ ਨੂੰ ਸੰਧੂ ਸਾਹਿਬ ਇਹਦੀ ਡਿਮਾਂਡ ਕਰਨ ਨੂੰ ਭਾਵੇਂ 1.10 ਕਰ ਲਈਏ, ਭਾਵੇਂ ਕਰ ਲਈਏ 15, ਮੁੱਲ 1.5 ਪੂਰੇ ਲੱਖ ਦੀ ਦੇ ਦਾਂਗੇ।
ਆ ਲੱਖ ਦੀ।
ਹਾਂਜੀ,
ਲਓ ਵੀ ਇਹ ਦੋਸਤੋ ਲੱਖ ਦੀ ਮਿਲੂਗੀ ਐਂਡ ਤੋਂ ਐਂਡ, ਠੀਕ ਹੈ ਜੀ। ਪੰਜ ਡਿਮਾਂਡ ਇਹਦੀ 1,05,000 ਤੇ ਲੱਖ ਦੀ ਗੁਰਲਾਲ ਆਂਦਾ ਵੀ ਦੇਣੀ ਆਪਾਂ ਜਿੱਥੇ ਐਂਡ ਤੋਂ ਐਂਡ।
ਯੈਸ ਨੋ ਆ ਸੰਧੂ ਸਾਹਿਬ। ਹਾਂ ਨਾ, ਜਿਹੜੀ ਲੱਖ ਦੀ ਇਹ ਹੋਊਗੀ, ਇਹਦਾ ਆਪਾਂ ਦੱਸਦਾ 85,000 ਦੀ ਯੈਸ ਨੋ।
ਠੀਕ ਹੈ ਜੀ। ਆਹ 85 ਹੋ ਗਿਆ ਜੀ।
ਹਾਂਜੀ
ਲਓ ਵੀ ਮੁੱਲ ਉਹੀਓ ਆ ਜਿਹੜੇ ਕੋਈ 2-400 500 2-400 ਕੋਈ ਮੌਕੇ ਤੇ ਕੋਈ ਰੱਸਾ ਚੜਾਈ ਛੋਟ ਹੀ ਆ ਵਿੱਚ, ਇਹ ਇੰਨਾ ਜਿਹੜਾ ਵਿੱਚ ਨਹੀਂ ਹੈਗਾ ਵਧਾਣ ਵੀ ਜਿਹੜਾ ਮੰਗਿਆ ਕੁਛ ਤੇ
ਸੰਧੂ ਸਾਹਿਬ 2 ਲੱਖ ਰੁਪਈਆ ਵੀਰ ਮੁੱਲ ਕਰਦਾ ਸੀ, ਤੋਂ ਮੱਝ ਲਈ ਆ।
ਹਾਂਜੀ।
ਹਾਂ, ਕੋਈ ਵਿੱਚ ਇਹਦੇ ਕੋਈ 50,000 ਕੋਈ 40,000 ਨਫਾ ਨਹੀਂ ਪੈਣ ਡਿਆ, ਕੋਈ 1000 2000 ਰੁਪਈਆ ਕਮਾਈ ਆ ਹੁਣ।
ਅੱਛਾ ਅੱਛਾ ਅੱਛਾ।
ਹਾਂ, ਜੋ ਕਿ ਵੀਡੀਓ ਚੱਲਣ ਡਿਆ, ਲੋਕ ਸਿਆਣੇ ਆ।
ਆਈ ਗਈ ਹਰੇਕ ਨੂੰ ਪਤਾ ਵੀ ਕਿੱਥੋਂ ਆਇਆ, ਕਿੰਨੇ ਦਾ ਲੈ ਕੇ ਗਿਆ ਪਸ਼ੂ ਕੋਈ।
ਹਾਂਜੀ ਹਾਂਜੀ,
ਲਓ ਵੀ ਇਹ ਜਿਹੜੇ ਦੋਸਤੋ ਵਪਾਰ ਲੈਣਾ ਵਿੱਚੋਂ ਕੋਈ ਚਲੋ ਥੋੜਾ ਬਹੁਤਾ ਕੋਈ ਜਲ ਪਾਣੀ ਨਫਾ ਲੈਣਾ ਹੁੰਦਾ ਪਸ਼ੂ ਜੋ ਖਰੀਦਦਾਰੀ ਕੀਤੀ ਹੁੰਦੀ ਆ, ਠੀਕ ਹੈ ਜੀ।
ਹਾਂ, ਆਪਾਂ ਨਹੀਂ ਆਂਦੇ ਵੀ ਆਪਾਂ 500 ਨਾਲ ਦੇਣ ਡਏ, ਆਪਾਂ 1000 ਨਾਲ ਦੇਣ ਡਏ। ਐਡੀ ਮੈਂਹ ਮਗਰ ਕੋਈ 4-5 ਹਜ਼ਾਰ ਰੁਪਈਆ ਜ਼ਿਆਦਾ ਨਹੀਂਗਾ ਜੇ ਗਿਣੀਏ ਖੇਚਲ ਖੱਪਲ ਤੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂ ਸੰਧੂ ਸਾਹਿਬ, ਕੋਈ ਦਿਲ ਕੱਢ ਕੇ ਹੱਥ ਪਾਉਣਾ ਪੈਂਦਾ ਬਾਹਰ, ਜਦੋਂ ਮੁੱਲ ਅਗਲਾ ਕਰਦਾ ਨਾ ਉਦੋਂ ਫਿਰ ਪਤਾ ਹੁੰਦਾ ਵੀ ਕਿੱਥੇ ਡੰਗਰ ਦਾ ਮੁੱਲ ਲਾਉਣਾ ਤੇ ਕਿੱਥੇ ਡੰਗਰ ਬਣਨਾ।
ਹੱਥ ਵੀ ਇਹੋ ਜਿਹਾ ਨਗੀਨਾ ਕਦੇ ਜਿਹੜੇ ਹੱਥ ਆ ਗਿਆ ਯਾਰ। ਹਾਂ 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 ਹਾਂ
ਹਾਂ, ਕਈ ਵਾਰ ਵਾਪਸ ਵੀ ਮੁੜਨਾ ਪੈਂਦਾ ਸਾਰੀ ਸਾਰੀ ਦਿਹਾੜੀ ਲਾ ਕੇ।
ਚਲੋ ਹਾੜੀ ਸੇ ਦੇਂਦਾ ਤੇ ਦੇਖੀ ਤਾਂ ਹਾੜੀ ਸਾਰੀ ਸੱਜਣਾ ਵੀ ਹੋਣੀ ਆ, ਪਰ ਲੈਣ ਲਈ ਵੀ ਹਿੰਮਤ ਕਰਨੀ ਪੈਂਦੀ।
ਹਾਂ ਸੰਧੂ ਸਾਹਿਬ, ਦਿਲ ਰੱਖਣੇ ਪੈਂਦੇ ਆ, ਨਿੱਬੂ ਦਿਲ ਤੇ ਰੱਖਿਆ ਡੰਗਰ ਨਹੀਂ ਲਿਆ ਜਾਂਦਾ।
ਹਾਂ ਹਾਂ ਬਿਲਕੁਲ ਜੀ ਬਿਲਕੁਲ।
ਹਾਂ,
ਲਓ ਵੀ ਠੀਕ ਆ ਜੀ। ਸੋ ਝੋਟੀ ਆ ਫੇਰ ਪਾਈ ਦਾ ਹੱਥ ਪੈਂਦਾ ਹੀ ਫੇਰ ਆ।
ਉਦੋਂ ਨਿੱਬੂ ਮਾਰੀ ਦੇ ਚਲਾ ਕੇ ਤੇ ਡੰਗਰ ਨੂੰ ਹੱਥ ਪਾਈਦਾ ਭੱਜ ਕੇ। ਹਾਂ,
ਲਓ ਵੀ ਝੋਟੀ ਬਹੁਤ ਬਾਕਮਾਲ ਝੋਟੀ ਆ,
ਜਿੱਥੇ ਹੱਥ ਪਾਈਦਾ ਕੰਮ ਸਿਰੇ ਲਾਈਦਾ, ਫਿਰ ਉਹ ਕੰਮ ਕਰਨਾ ਪੈਂਦਾ।
ਹੱਥ ਪਾਈ ਦਾ ਤੇ ਕੰਮ ਸਿਰੇ ਲਾਈ ਦਾ, ਗੱਲ ਉਹੀ ਹੋ ਜਾਂਦੀ ਹੈ ਕਿ ਲਓ ਵੀ ਝੋਟੀ ਬਹੁਤ ਖੂਬਸੂਰਤ ਗੋਲਡਨ ਝੋਟੀ ਆ, ਬਿਲਕੁਲ ਸੋਨੇ ਵਰਗਾ ਰੰਗ ਕਹਿ ਲਓ, ਜਿਵੇਂ ਹੁਣ ਕਣਕਾਂ ਗਾਂਹ ਪੱਕਣੀਆਂ ਉਹਦੇ ਵਰਗਾ ਰੰਗ ਕਹਿ ਲਓ, ਠੀਕ ਆ ਜੀ।
ਹਾਂ,
ਤੇ ਬਹੁਤ ਸੋਹਣੀ ਖੂਬਸੂਰਤ ਕੁਆਲਿਟੀ ਦੇ ਵਿੱਚ ਠੰਡੀ ਧੀਰੀ।
ਠੰਡੀ ਧੀਰੀ ਸੰਧੂ ਸਾਹਿਬ ਐਡੀ ਆ ਗੱਲ ਹੀ ਛੱਡ ਦਿਓ।
ਆਹ ਦੇਖੋ ਜੀ, ਇਹੋ ਜਿਹਾ ਨਿੱਘਾ ਪਸ਼ੂ, ਧੀਰਾ ਪਸ਼ੂ, ਸੋ ਹਰ ਭੈਣ ਭਰਾ ਚਾਹੂਗਾ ਵੀ ਮੈਂ ਖਰੀਦਾਂ ਖਰੀਦਾਂ, ਠੀਕ ਆ ਜੀ।
ਸੰਧੂ ਸਾਹਿਬ, ਆਪਾਂ ਕਿਹੜੀ ਬੁਰਕੀਆਂ ਦੇ ਕੇ ਪਾਲੀ, ਕੱਲ ਆਈ ਕਰਮ ਵਾਲੀ।
ਹਾਂ ਖੂਬੀਆਂ ਹੁੰਦੀਆਂ ਨੇ।
ਹਾਂ, ਇਹ ਡੰਗਰ 'ਚ ਖੂਬੀਆਂ ਹੁੰਦੀਆਂ। ਹਾਂਜੀ,
ਲੈ ਵੀ ਗੁਰਲਾਲ ਵੀਰੇ, ਚੰਗੇ ਆ ਪਸ਼ੂ ਐਨੀਮਲ, ਤੇ ਇੱਕ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰ ਸਾਂਝੇ।
ਨੰਬਰ ਹੈਗਾ ਸੰਧੂ ਸਾਹਿਬ 97792 59006, 97792 59006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਲਓ ਵੀ ਅੱਜ ਦੋਸਤੋ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਐਨੀਮਲ ਤੁਹਾਨੂੰ ਦਿਖਾਤੇ ਆ, ਬਹੁਤ ਖੂਬਸੂਰਤ ਪਸ਼ੂ ਆ। ਵੈਸੇ ਨੀਲੀ ਰਾਵੀ ਦੇ ਜਿਹੜੇ ਸ਼ੌਕੀਨ ਭਰਾ ਨੇ ਉਹਨਾਂ ਦੇ ਲਈ ਖਾਸ ਤੌਰ ਤੇ ਇਸ ਕਿੱਲੇ ਤੋਂ, ਇਸ ਫਾਰਮ ਤੋਂ ਜਿਹੜੇ ਪਸ਼ੂ ਆ 2 4 2 4 ਨਗ ਜਿਹੜੇ ਆ ਉਹ ਨਿਕਲਦੇ ਰਹਿੰਦੇ ਆ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।